LAFAZ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਆ। ਦੋਸਤੋ, ਬਹੁਤ ਸਾਰੇ ਲੋਕ ਗੱਲਾਂ ਕਰਦੇ ਆ ਕਿ ਜਿਹੜੇ ਕਿਸਾਨ ਆ ਇਹਨਾਂ ਨੂੰ ਬਹੁਤ ਸਾਰੀ ਆਮਦਨ ਆ। ਕਿਸਾਨ ਨੇ ਕਈ ਕਹਿੰਦੇ ਕਿਸਾਨੀ ਕਿੱਤਾ ਬਹੁਤ ਵਧੀਆ, ਲੋਕੀ ਤਾਂ ਐਵੇਂ ਧਰਨਾ ਦਿੰਦੇ ਆ, ਕਿਸਾਨ ਜਿਹੜੇ ਵਿਹਲੇ ਆ। ਪਰ ਅੱਜ ਆਪਾਂ ਗੱਲ ਕਰਾਂ ਕਿਉਂਕਿ ਹੁਣ ਜਿਹੜੀ ਝੋਨੇ ਦੀ ਫਸਲ ਆ ਉਹਦੀ ਕਟਾਈ ਜਿਹੜੀ ਆ ਤਕਰੀਬਨ ਖਤਮ ਹੋ ਗਈ ਆ, ਹੁਣ ਕਣਕ ਦੀ ਲਵਾਈ ਸ਼ੁਰੂ ਹੋਣ ਵਾਲੀ ਆ। ਆਪਾਂ ਭਾਈ ਸਾਹਿਬ ਨਾਲ ਬਹੁਤ ਸਾਰੇ ਕਿਸਾਨ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੇ ਜਿਹੜਾ ਝੋਨਾ ਆ ਹੁਣ ਨਿਕਲ ਚੁੱਕਾ ਉਹਦਾ ਸੀਜ਼ਨ, ਉਹ ਚੋਂ ਕਿੰਨੀ ਕਮਾਈ ਕਰ ਲਈ। ਛੇ ਪੰਜ ਛੇ ਮਹੀਨੇ ਲੱਗੇ ਇਹਨਾਂ ਨੂੰ, ਜੂਨ ਦੇ ਲੱਗੇ ਹੋਏ ਆ, ਹੁਣ ਤੱਕ ਇਹਨਾਂ ਨੇ ਕਿੰਨੀ ਕਮਾਈ ਕਰ ਲਈ ਆਪਾਂ ਦੇਖਦੇ ਆ। ਭਾਈ ਸਾਹਿਬ, ਕਿੰਨੀ ਕੁ ਪੈਸਾ ਕਮਾ ਲਿਆ ਝੋਨੇ ਤੋਂ ਤੁਸੀਂ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਝੋਨਾ ਜਿਹੜਾ ਲਾਇਆ ਸੀ ਨਾ ਜਦੋਂ, ਤੇ ਪੰਜ ਹਜ਼ਾਰ ਰੁਪਇਆ ਦੀ ਲਵਾਈ ਦਿੱਤੀ ਸੀ, ਤੇ ਹੁਣ ਮਤਲਬ ਵੀ ਦਸ ਹਜ਼ਾਰ ਰੁਪਇਆ ਜਿਹੜਾ ਉਹ ਸੁੱਕਾ ਹੀ ਲੈਣ ਡਿਆ ਵਢਾਈ ਦਾ, ਕੱਟਣ ਦਾ।
ਹੂੰ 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 ਕੱਟਣ ਦਾ, ਯਾਨੀ ਕਿ ਪੰਦਰਾਂ ਹਜ਼ਾਰ ਹੀ ਹੋ ਗਿਆ।
ਪੰਦਰਾਂ ਹਜ਼ਾਰ ਹੋ ਗਿਆ।
ਉਸ ਤੋਂ ਪਹਿਲਾਂ ਕੱਦੂ ਕੁੱਦੂ ਵੀ ਕਰਾਇਆ ਹੋਣਾ।
ਤੇ ਪੰਜ ਹਜ਼ਾਰ ਰੁਪਇਆ ਤੁਸੀਂ ਲਾ ਲਓ ਜਿਹੜਾ ਖਾਦ ਦਵਾਈਆਂ ਦੁਈਆਂ ਪਾਈਆਂ, ਵੀਹ ਹੋ ਗਿਆ।
ਵੀਹ ਹੋ ਗਿਆ। ਹੂੰ
ਤੇ ਪੰਜ ਹਜ਼ਾਰ ਰੁਪਇਆ ਜਿਹਦੇ ਕੋਲ ਟਰੈਕਟਰ ਨਹੀਂ ਹੈ, ਉਹਨੇ ਵਾਲੇ ਕੱਦ ਕਰਾਇਆ, ਬੁਹਾਈ ਪੈਲੀ, ਤੇਲ ਲੱਗਾ, ਉਹ ਪੱਚੀ ਹਜ਼ਾਰ ਰੁਪਇਆ ਜਿਹੜਾ ਐਟ ਏ ਟਾਈਮ ਤੇ ਜਿਹੜਾ ਉਹ ਲੱਗ ਰਿਹਾ ਕਿਸਾਨ ਦਾ।
ਹਾਂ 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 ਮੰਨ ਲਓ ਜਿਹਦੇ ਕੋਲ ਟਰੈਕਟਰ ਉਹਦਾ ਵੀ ਤੇਲ ਡੀਜ਼ਲ ਲੱਗੂਗਾ ਨਾ, ਮਤਲਬ ਪੱਚੀ ਹਜ਼ਾਰ ਹੋ ਗਿਆ, ਪੰਜ ਹਜ਼ਾਰ ਹੂੰ ਹੂੰ ਮਤਲਬ ਪੱਚੀ ਹਜ਼ਾਰ ਰੁਪਇਆ ਤੁਸੀਂ ਝੋਨੇ ਤੇ ਲਾਤਾ ਆ, ਤੁਹਾਨੂੰ ਹੁਣ ਕਿੰਨੇ ਦਾ ਤੁਸੀਂ ਵੇਚਿਆ ਆ?
ਲਾਤਾ। ਉਹ ਦੇਖੋ ਜੀ, ਸਾਡੇ ਹੁਣ ਜਿੱਦਾਂ ਮਾੜੇ ਝੋਨੇ ਆ, ਜਿੱਦਾਂ ਸਰਬਤੀ ਆ, ਬਾਰਾਂ ਤੇਰਾਂ ਕੁਆਂਟਲ ਮਸਾਂ ਹੀ, ਵੱਧ ਤੋਂ ਵੱਧ ਬਾਰਾਂ ਤੇਰਾਂ ਕੁਆਂਟਲ ਨਿਕਲਣ ਡਈ ਆ।
ਠੀਕ ਹੈ।
ਤੁਸੀਂ ਬਾਰਾਂ ਹੀ ਲਾ ਲਓ, ਬਾਰਾਂ ਦੂਣਾ ਚੌਵੀ, ਚੌਵੀ ਹਜ਼ਾਰ ਦਾ ਹੋ ਗਿਆ।
ਹੂੰ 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 ਚੌਵੀ ਹਜ਼ਾਰ
ਇੱਕ ਹਜ਼ਾਰ ਰੁਪਇਆ ਸਾਨੂੰ ਤੇ ਉਹਦੇ ਚੋਂ ਵੈਸੇ ਘੱਟ ਗਿਆ।
ਯਾਨੀ ਕਿ ਇਹਨਾਂ ਨੇ ਛੇ ਮਹੀਨਿਆਂ 'ਚ ਪੱਚੀ ਹਜ਼ਾਰ ਰੁਪਇਆ ਖਰਚਤਾ ਝੋਨੇ ਦੀ ਫਸਲ ਤੇ।
ਤੇ
ਤੇ ਜਦੋਂ ਵੱਢਿਆ ਉਹਨੂੰ ਮੰਡੀ 'ਚ ਲੈ ਕੇ ਗਏ, ਮੰਡੀ 'ਚ ਲੈ ਕੇ ਜਾਣ ਦਾ ਵੀ ਖਰਚਾ ਆਇਆ ਹੋਊਗਾ ਟਰਾਂਸਪੋਰਟੇਸ਼ਨ ਦਾ।
ਉਹ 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 ਕੱਢ ਦੋ ਤੁਸੀਂ, ਸਾਡੀ ਲੇਬਰ ਵੀ ਕੱਢ ਦੋ, ਸਾਡੀ ਹਾਂ
ਮਤਲਬ ਪੱਚੀ ਹਜ਼ਾਰ ਰੁਪਇਆ ਲੱਗਾ ਤੇ ਕਮਾਈ ਕਿੰਨੀ ਕੀਤੀ ਛੇ ਮਹੀਨੇ ਬਾਅਦ? ਚੌਵੀ ਹਜ਼ਾਰ ਰੁਪਇਆ।
ਚੌਵੀ ਹਜ਼ਾਰ
ਇੱਕ ਹਜ਼ਾਰ ਜਿਹੜਾ ਆ ਉਹ ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ।
ਤੇ ਲੋਕ ਕਹਿੰਦੇ ਕਮਾਈ ਬਹੁਤ ਤੁਹਾਨੂੰ।
ਇਹ ਗਵਰਨਮੈਂਟ ਕਹਿਣ ਡਈ ਹੈ ਕਿ ਕਿਸਾਨਾਂ ਨੇ ਪਤਾ ਨਹੀਂ ਕਿੰਨੀ ਕੁ ਕਰਨ ਡਏ। ਅਸੀਂ ਤੇ ਕਹਿੰਦੇ ਆ ਵੀ ਤੁਸੀਂ ਇਹਦਾ ਰੇਟ ਜਿਹੜਾ ਘੱਟੋ ਘੱਟ ਅਸੀਂ ਕਹਿੰਦੇ ਆ ਵੀ ਇਹਦਾ ਦਸ ਹਜ਼ਾਰ ਰੁਪਇਆ ਰੇਟ ਕੁਇੰਟਲ ਦਾ ਹੋਣਾ ਚਾਹੀਦਾ। ਫੇਰ ਸਾਨੂੰ-
ਹਾਂਜੀ, ਜਿਵੇਂ ਝੋ- ਵੇਖੋ ਸੋਨਾ ਜਿਹੜਾ ਇੱਕ ਲੱਖ ਤੀਹ ਹਜ਼ਾਰ ਤੇ ਪਹੁੰਚ ਗਿਆ।
ਸੋਨਾ ਦੇਖੋ ਜੀ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਹੈ ਨਾ, ਉਹਦੇ ਹਿਸਾਬ ਨਾਲ ਜਿਹੜਾ ਸੋਨਾ ਨਾ ਉਹ ਹਜ਼ਾਰ ਤੇ ਕਣਕ ਦਾ ਰੇਟ ਜਿਹੜਾ ਉਹ ਸੌ ਰੁਪਈਆ।
ਹੂੰ ਹੂੰ ਹੂੰ।
ਜੇਕਰ ਸੌ ਰੁਪਏ ਕੁਇੰਟਲ ਕਣਕ ਹੋਏਗੀ ਨਾ ਤੇ ਹਜ਼ਾਰ ਰੁਪਏ ਦਾ ਸੋਨਾ ਹੋਣਾ ਸੀ।
ਜਿਵੇਂ ਹੁਣ ਇੱਕ ਲੱਖ ਤੀਹ ਹਜ਼ਾਰ ਦਾ ਸੋਨਾ ਮਾਰਕੀਟ
ਹੁਣ ਜਿੱਦਾਂ ਇੱਕ ਲੱਖ ਤੀਹ ਹਜ਼ਾਰ ਦਾ ਸੋਨਾ ਤੇ ਤੇਰਾਂ ਹਜ਼ਾਰ ਦੀ ਉਹਦੇ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਝੋ- ਝੋਨਾ ਤੇ ਕਣਕ ਚਾਹੀਦੀ ਆ, ਫੇਰ ਸਾਡੇ ਜ਼ਿਮੀਂਦਾਰਾਂ ਕੁਛ ਬਚਦਾ।
ਚਾਹੀਦੀ। ਝੋਨਾ ਤੇ ਕਣਕ ਚਾਹੀਦੀ। ਹੂੰ ਹੂੰ।